ਬਾਈ, ਪੁਰਾਣੀਆਂ ਪਾਰਟੀਆਂ ਦਾ ਬੜਾ ਰੌਲਾ, ਕਹਿੰਦੇ ਜੀ ਆਮ ਆਦਮੀ ਪਾਰਟੀ ਖਤਮ ਹੋ ਗਈ, ਆਮ ਆਦਮੀ ਪਾਰਟੀ ਦਾ ਰੌਲਾ ਮੁੱਕ ਗਿਆ। ਤੇ ਆਹ ਲਹਿਰੀਆਂ ਪਾਉਂਦਾ ਆਉਂਦਾ ਯੋਧਾ। ਆਹ ਤੁਸੀਂ ਤਸਵੀਰਾਂ ਵੇਖੋ ਕਿ ਇਹ ਐਮਐਲਏ ਕਿਤੇ ਟਿਕਦਾ, ਇਹ ਕਿਤੇ ਦਬਣ ਲੱਗਾ? ਇਹ ਚੜ੍ਹਦੇ ਵਾਲਾ ਐਮਐਲਏ ਆ ਔਰ ਲਗਾਤਾਰ ਤੁਸੀਂ ਵੇਖੋ ਕਿ ਮੋਹਾਲੀ ਦੇ ਵਿੱਚ ਇਸਨੇ ਬੱਲੇ ਬੱਲੇ ਕਰਵਾ ਕੇ ਰੱਖੀ ਆ। ਹਰ ਮੇਲੇ ਦੇ ਉੱਤੇ ਝੰਡੀ ਗੱਡਦਾ ਜਾ ਕੇ, ਹਰ ਮੇਲੇ ਤੇ ਪਹੁੰਚਦਾ ਔਰ ਕੋਈ ਐਸਾ ਸੈਕਟਰ ਨਹੀਂ ਛੱਡਿਆ ਜਿਸ ਸੈਕਟਰ ਵਿੱਚ ਇਹਦਾ ਸਵਾਗਤ ਨਹੀਂ ਹੁੰਦਾ। ਹਰ ਸੈਕਟਰ ਵਿੱਚ ਬੱਲੇ ਬੱਲੇ ਹੋ ਰਹੀ ਆ, ਜਿੱਥੇ ਜਾ ਰਿਹਾ ਇਹੀ ਹੋ ਰਿਹਾ ਕਿ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਤਾਂ ਜਿੰਦਾਬਾਦ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਆ। ਤਾਂ ਇਹ ਵੀ ਤੁਹਾਨੂੰ ਦੱਸ ਦਈਏ ਕਿ ਜਿਹੜੇ ਗਲ ਵਿੱਚ ਫਿਫਟੀਆਂ ਪਾਈਆਂ ਨਾ, ਜਿਨ੍ਹਾਂ ਉੱਤੇ ਲਿਖਿਆ ਆਮ ਆਦਮੀ ਪਾਰਟੀ, ਆਪਣੇ ਟੇਲਰ ਲਾਏ ਹੋਏ ਆ, ਆਪਣੇ ਟੇਲਰ, ਪੱਕੇ ਟੇਲਰ ਲੱਗੇ ਹੋਏ ਆ ਤੇ ਸਿਲਾਈ ਕਰ ਕਰਕੇ ਤੇ ਐਂ ਪੱਕਾ ਕੰਮ ਚੱਲ ਰਿਹਾ, ਲੱਗਦਾ ਇਦਾਂ ਹੀ ਆ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਆ ਵੀ ਟੇਲਰ ਆਪਣੇ ਲਾਏ ਹੋਏ ਆ ਔਰ ਲਗਾਤਾਰ ਲੋਕਾਂ ਵਾਸਤੇ ਇਹ ਚਿੰਨ੍ਹ ਜਿਹੜੇ ਆ, ਇਹ ਸਿਲਾਈ ਕਰ ਕਰਕੇ ਇਹਨਾਂ ਨਾਲ ਸਾਰਿਆਂ ਦਾ ਮਾਣ ਸਨਮਾਨ ਕੀਤਾ ਜਾ ਰਿਹਾ। ਵੇਖੋ ਤੁਸੀਂ, ਜੁਆਇਨਿੰਗਾਂ ਹੁੰਦੀਆਂ ਔਰ ਜੇ ਕਾਂਗਰਸ ਵਾਲੇ ਆ ਜਾਂ ਅਕਾਲੀ ਦਲ ਵਾਲੇ ਆ, 20-30 ਜਣਿਆਂ ਨੂੰ ਆਪਣੇ ਨਾਲ ਮਿਲਾ ਲੈਣ ਤਾਂ ਕਹਿ ਦਿੰਦੇ ਆ ਜੀ ਆਮ ਆਦਮੀ ਪਾਰਟੀ ਦਾ ਲੱਕ ਤੋੜ ਦਿੱਤਾ, ਆਮ ਆਦਮੀ ਪਾਰਟੀ ਦੇ ਸਾਰੇ ਹੀ ਵਰਕਰ ਇੱਧਰ ਆ ਗਏ। ਤੇ ਇੱਧਰ ਵੇਖੋ, ਇਹ 20, 30 ਆ, 40 ਆ ਜਾਂ 400 ਆ, ਪੂਰਾ ਮੇਲਾ ਲੱਗਿਆ ਪਿਆ, ਪੂਰੇ ਦੇ ਪੂਰੇ ਸੈਕਟਰ ਹੀ ਇੱਧਰ ਨੂੰ ਜਾਂਦੇ ਆ। ਉਹ ਜਦੋਂ ਦੀ ਇਸ ਐਮਐਲਏ ਸਾਹਿਬ ਨੇ ਕਹਿ ਦਿੱਤਾ ਕਿ ਮੋਹਾਲੀ ਦੀ ਇੱਕ ਵੱਖਰੀ ਪਹਿਚਾਣ ਹੋਵੇਗੀ, ਤਾਂ ਮੋਹਾਲੀ ਇੱਕ ਇਦਾਂ ਦਾ ਸ਼ਹਿਰ ਬਣੇਗਾ ਕਿ ਲੋਕ ਦੁਨੀਆ ਦੇ ਉੱਤੇ ਆ ਕੇ ਵੇਖਣਗੇ ਕਿ ਇਹ ਜਿਹੜਾ ਸ਼ਹਿਰ ਹੈ, ਇਹ ਕਿੱਥੇ ਕੁ ਜੇ ਪੈਂਦਾ। ਤੇ ਇਹ ਸ਼ਹਿਰ ਨੂੰ ਬਾਅਦ ਵਿੱਚ ਤੁਸੀਂ ਇਹ ਵੇਖਿਓ ਵੀ ਕਿੱਦਾਂ ਦਾ ਸਵਾਗਤ ਮਿਲਦਾ। ਤੇ ਜੇ ਐਮਐਲਏ ਸਾਹਿਬ ਨੇ ਕਿਹਾ ਤੇ ਲਗਾਤਾਰ ਕੰਮ ਕਰਵਾ ਰਿਹਾ, ਕੋਈ ਐਸਾ ਏਰੀਆ ਨਹੀਂ ਛੱਡ ਰਿਹਾ, ਹਰ ਜਗ੍ਹਾ ਪਹੁੰਚ ਰਿਹਾ। ਸਵੇਰ ਦੇ ਟਾਈਮ ਚੱਲ ਪੈਂਦਾ ਔਰ ਦੁਪਹਿਰ ਦੇ ਤੇ ਸ਼ਾਮ ਦੇ ਵੀ। ਜੇ ਐਮਐਲਏ ਦੇ ਪੇਜ ਦੇ ਉੱਤੇ ਜਾ ਕੇ ਵੇਂਹਦੇ ਹੋ ਤੇ ਪੋਸਟਾਂ ਤੁਸੀਂ ਵੇਖ ਲਿਓ, ਕੋਈ ਇਹੋ ਜਿਹਾ ਟਾਈਮ ਨਹੀਂ ਵੀ ਜਿੱਥੇ ਰੈਸਟ ਕਰਨ ਡਿਆ। ਤੇ ਸਾਡੇ ਜ਼ਿਆਦਾਤਰ ਪੁਰਾਣੀਆਂ ਪਾਰਟੀਆਂ ਦੇ ਐਮਐਲਏ ਤੇ ਮੰਤਰੀ ਕੀ ਕਰਦੇ ਆ ਕਿ ਜੇ ਕਿਸੇ ਦੇ ਭੋਗ ਆ ਤਾਂ ਉੱਥੇ ਜ਼ਰੂਰ ਪਹੁੰਚਣਾ। ਚਲੋ ਪਹੁੰਚਣਾ ਵੀ ਚਾਹੀਦਾ ਭੋਗ ਦੇ ਉੱਤੇ, ਵਿਆਹਾਂ ਸ਼ਾਦੀਆਂ ਤੇ ਸ਼ਗਨ ਲੈਣ ਉੱਥੇ ਪਹੁੰਚਣਾ, ਤਾਂ ਹਰ ਕਾਰਜ ਵਿੱਚ ਪਹੁੰਚਣਾ ਤੇ ਹੈਗਾ, ਪਰ ਜ਼ਿਆਦਾਤਰ ਉੱਥੇ ਹੀ ਆ। ਇਹਦੇ ਵੱਲੋਂ ਅਸੀਂ ਵੇਖ ਰਹੇ ਹਾਂ ਕਿ ਇਹ ਕੰਮਕਾਰ ਤੇ ਬਹੁਤ ਜ਼ਿਆਦਾ ਹੈ। ਉੱਥੇ ਕਿਸੇ ਹੋਰ ਸੱਜਣ, ਕਿਸੇ ਸਹੇਲੇ ਨੂੰ, ਕਿਸੇ ਆਪਣੇ ਰਿਸ਼ਤੇਦਾਰ ਨੂੰ ਜਾਂ ਸਕੇ ਸੰਬੰਧੀ ਨੂੰ ਭੇਜ ਦਿੰਦਾ, ਲੇਕਿਨ ਇਹ ਐਮਐਲਏ ਲੋਕਾਂ ਦੇ ਕੰਮ ਵਿੱਚ ਪਹਿਲਾਂ ਜਾਂਦਾ। ਜਿੱਥੇ ਮਰਜ਼ੀ ਸੁਣ ਲਓ, ਹਰ ਜਗ੍ਹਾ ਦੇ ਉੱਤੇ ਇਹਦਾ ਨਾਂ ਆ ਰਿਹਾ ਕਿ ਕੁਲਵੰਤ ਸਿੰਘ ਫਲਾਣੀ ਜਗ੍ਹਾ ਬੈਠਾ, ਫਲਾਣੀ ਜਗ੍ਹਾ ਪਹੁੰਚ ਗਿਆ, ਫਲਾਣੀ ਜਗ੍ਹਾ ਕੁਲਵੰਤ ਸਿੰਘ ਦਾ ਸਵਾਗਤ ਕੀਤਾ ਜਾ ਰਿਹਾ। ਜੇ ਹੜ੍ਹਾਂ ਦੌਰਾਨ ਦੀ ਗੱਲ ਕਰਦੇ ਹਾਂ ਤਾਂ ਹੜ੍ਹਾਂ ਦੌਰਾਨ ਨਾ ਜਾਣੇ ਕਿੰਨੀਆਂ ਗੱਡੀਆਂ ਇਹਨਾਂ ਨੇ ਭਰ ਭਰ ਕੇ ਰਾਸ਼ਨ ਦੀਆਂ ਜਿਹੜੀਆਂ ਬਾਰਡਰ ਦੇ ਕੋਲ ਜਿਹੜੇ ਪਿੰਡ ਹੜ੍ਹ ਪ੍ਰਭਾਵਿਤ ਹੋਏ ਸੀ, ਪੰਜਾਬ ਦੇ ਕੋਨੇ-ਕੋਨੇ 'ਚ ਹਰ ਜਗ੍ਹਾ ਰਾਸ਼ਨ ਭੇਜਿਆ ਸੀ। ਔਰ ਬਹੁਤ ਸਾਰੀਆਂ ਤਸਵੀਰਾਂ ਉਦੋਂ ਵੀ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਆਮ ਲੋਕਾਂ ਤੱਕ ਪਹੁੰਚੀਆਂ ਸੀ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਇਹ ਇਕੱਠ ਵੇਖ ਕੇ, ਇਹ ਜੁਆਇਨਿੰਗਾਂ ਵੇਖ ਕੇ ਤੁਸੀਂ ਕੀ ਸੋਚਦੇ ਹੋ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਖਤਮ ਹੋ ਜਾਏਗੀ, ਆਮ ਆਦਮੀ ਪਾਰਟੀ ਦਾ ਵਜੂਦ ਟੁੱਟ ਜਾਏਗਾ? ਇਹ ਪੁਆਧ ਵਾਲਾ ਨਹੀਂ ਦੱਬਦਾ, ਇੱਥੇ ਮੋਟਾ ਹੀ ਕੰਮ ਚੱਲ ਰਿਹਾ, ਲਗਾਤਾਰ ਜੁਆਇਨਿੰਗਾਂ ਹੁੰਦੀਆਂ ਜਾ ਰਹੀਆਂ ਔਰ ਅੱਜ ਇੱਕ ਸੈਕਟਰ, ਕੱਲ੍ਹ ਦੋ ਸੈਕਟਰ, ਫਿਰ ਪੰਜ ਸੈਕਟਰ, ਬਸ ਇਦਾਂ ਦੇ ਦੋ ਦੋ ਤਿੰਨ ਤਿੰਨ ਸੈਕਟਰ ਰੋਜ਼ ਕੱਢਦੇ ਆ।
ਤਾਂ ਰੋਜ਼ ਜੁਆਇਨਿੰਗਾਂ ਹੋ ਰਹੀਆਂ, ਬਹੁਤ ਤਗੜੇ ਮੇਲੇ ਲੱਗ ਰਹੇ ਆ ਔਰ ਬਹੁਤ ਸਾਰੀਆਂ ਤਸਵੀਰਾਂ ਸਾਡੇ ਤੱਕ ਪਹੁੰਚਦੀਆਂ ਔਰ ਹਰ ਪ੍ਰੋਗਰਾਮ ਵਿੱਚ ਐਮਐਲਏ ਹੱਸਦਾ ਹੀ ਨਜ਼ਰ ਆਉਂਦਾ। ਆਹ ਚਿਹਰੇ ਦੀ ਵੇਖਣ ਵਾਲੀ ਗੱਲ ਆ ਕਿ ਹੱਸਦਾ ਹੀ ਨਜ਼ਰ ਆਉਂਦਾ, ਨਹੀਂ ਤੇ ਬਹੁਤੇ ਅਸੀਂ ਐਮਐਲਏ ਵੇਖੇ ਆ ਕਿ ਉਹ ਹੱਸਣ ਵਾਸਤੇ ਜਿਹੜਾ ਨਾ ਉਹਦੇ ਵੱਲ ਵੇਖੋ ਵੀ ਇਹਨੇ ਹੱਸ ਪੈਣਾ, ਉਹ ਓਨੇ 'ਚ ਹੀ ਗੁੱਸੇ 'ਚ ਹੋ ਜਾਂਦਾ ਕਿ ਮੇਰੇ ਵੱਲ ਵੇਂਹਦੇ ਆ। ਤੇ ਇਹ ਹੱਸਦਾ ਚਿਹਰਾ, ਕਿਤੇ ਮੁੱਛ ਤੇ ਵੱਟ ਨਹੀਂ ਕਿ ਐਉਂ ਵੱਟ ਦੇ ਕੇ ਰੱਖਣਾ, ਘੂਰੀ ਵੱਟ ਕੇ ਰੱਖਣੀ ਆ। ਤਾਂ ਇਹ ਐਮਐਲਏ ਦੀ ਤਾਰੀਫ ਆ ਕਿ ਕਈ ਇਨਸਾਨ ਹੀ ਇਦਾਂ ਦੇ ਹੁੰਦੇ ਆ, ਕਈ ਯੋਧੇ ਇਦਾਂ ਦੇ ਹੁੰਦੇ ਆ ਕਿ ਉਹਨਾਂ ਦੀ ਤਾਰੀਫ ਬਣਦੀ ਆ। ਤਾਂ ਜਿਹਦੀ ਤਾਰੀਫ ਬਣਦੀ ਆ ਉਹਦੀ ਜ਼ਰੂਰ ਕਰਿਆ ਕਰੋ। ਔਰ ਇਸ ਐਮਐਲਏ ਬਾਰੇ, ਇਸ ਜੁਆਇਨਿੰਗਾਂ ਬਾਰੇ ਤੁਸੀਂ ਕੀ ਕਹਿੰਦੇ ਹੋ ਕਿ ਆਮ ਆਦਮੀ ਪਾਰਟੀ ਦਾ ਵਜੂਦ ਘਟ ਜਾਏਗਾ, ਕੀ ਘਟ ਗਿਆ? ਤਾਂ ਇਹ ਵੀ ਤੁਸੀਂ ਦੱਸ ਦਿਓ ਕਿ ਇਹ 20-30 ਜਣੇ, 40 ਜਣੇ ਆ, ਇਹ ਕਿੰਨੇ ਪਰਿਵਾਰ ਜੋੜੇ ਆ, ਕਿੰਨੇ ਪਰਿਵਾਰ ਜੁੜ ਰਿਹਾ। ਇਹ ਤਾਂ ਤਸਵੀਰਾਂ ਹੀ ਤੁਹਾਨੂੰ ਥੋੜੀਆਂ ਵਿਖਾ ਰਹੇ ਆ, ਫਿਰ ਵਿਖਾਵਾਂਗੇ, ਵਿਖਾਉਂਦੇ ਰਹਾਂਗੇ। ਤੁਸੀਂ ਕਿਵੇਂ ਵੇਖਦੇ ਹੋ ਇਸ ਐਮਐਲਏ ਬਾਰੇ? ਕਮੈਂਟ ਕਰ ਦਿਓ ਔਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।